ਮੌੜ ਮੰਡੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਆਪਣੇ ਵਰਕਰਾਂ ਸਮੇਤ ਥਾਣਾ ਮੌੜ ਮੰਡੀ ਅੱਗੇ ਘਟਨਾ ਨੂੰ ਲੈ ਕੇ ਧਰਨਾ ਦਿੱਤਾ ਤੇ ਉਹਨਾਂ ਦੀ ਸਰਕਾਰ ਆਉਣ ਉੱਤੇ ਐਸਆਈਟੀ ਬਣਾ ਕੇ ਮਾਮਲੇ ਦੀ ਜਾਂਚ ਕਰਵਾਉਣ ਦੀ ਗੱਲ ਕੀਤੀ ਅਤੇ ਉਧਰ ਅਕਾਲੀ ਭਾਜਪਾ ਦੇ ਸਾਂਝੇ ਉਮੀਦਵਾਰ ਕੈਬਨਿਟ ਮੰਤਰੀ ਜਨਮੇਜਾ ਸਿੰਘ ਸੇਖੋਂ ਨੇ ਵੀ ਘਟਨਾ ਦੀ ਨਿਖੇਧੀ ਕਰਦਿਆਂ ਹੋਇਆਂ ਕਿਹਾ ਹੈ ਕਿ ਇਸ ਪਿੱਛੇ ਬਾਹਰੀ ਤਾਕਤਾਂ ਦਾ ਹੱਥ ਹੈ, ਜੋ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਵਿੱਚ ਹਨ।
ਕਿ ਕੁਛ ਜਿਹੜੀਆਂ ਨਵੀਆਂ ਪਾਰਟੀਆਂ ਪੰਜਾਬ 'ਚ ਐਂਟਰ ਹੋਈਆਂ, ਜਿਨ੍ਹਾਂ ਦੀ ਲੈਂਗੁਏਜ ਦੇ ਵਿੱਚ ਵੀ ਬਹੁਤ ਭੜਕਾਊ ਬਿਆਨ ਨੇ ਔਰ ਉਹਨਾਂ ਦੀਆਂ ਮੁਲਾਕਾਤਾਂ ਖਾਲਸਾ ਦੂਸਰਾ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਘਰ ਵਿੱਚ ਰਹਿਣਾ ਔਰ ਉਹਨਾਂ ਲੋਕਾਂ ਨਾਲ ਮੁਲਾਕਾਤਾਂ ਕਰਨੀਆਂ ਜਿਨ੍ਹਾਂ ਨੇ ਪੰਜਾਬ ਨੂੰ ਪਹਿਲਾਂ ਵੀ ਅੱਗ ਲਾਈ ਸੀ ਤੇ ਹੁਣ ਵੀ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ।
ਸਾਨੂੰ ਪਤਾ ਹੀ ਨਹੀਂ ਲੱਗਿਆ ਜੀ। ਅਸੀਂ ਜਦੋਂ ਮੌਕੇ ਤੇ ਗਏ ਸੀ, ਉਦੋਂ ਉੱਥੇ ਇੱਕ ਪ੍ਰੈਸ਼ਰ ਕੁੱਕਰ ਪਿਆ ਸੀ ਤੇ ਪੁਲਿਸ ਖੜ੍ਹੀ ਸੀ। ਅਸੀਂ ਘਟਨਾ ਤੋਂ ਤਕਰੀਬਨ ਪੰਦਰਾਂ ਵੀਹ ਮਿੰਟ ਬਾਅਦ ਉੱਥੇ ਪਹੁੰਚ ਗਏ ਸੀ ਤੇ ਉੱਥੇ ਸਾਨੂੰ ਵੀ ਪਿੱਛੇ ਕੀਤਾ ਗਿਆ ਵੀ ਹੋਰ ਵੀ ਹੋ ਸਕਦਾ ਵੀ ਬੰਬ ਬਲਾਸਟ ਦੀ ਜ਼ਿਆਦਾ ਮਤਲਬ ਹਵਾ ਹੈ ਵੀ ਉਹ ਹੋਇਆ।
ਕਿਸ ਤਰ੍ਹਾਂ ਦੀ ਮੰਗ ਆ ਤੁਹਾਡੀ ਆਮ ਆਦਮੀ ਪਾਰਟੀ ਵੱਲੋਂ?
ਸਾਡੀ ਮੰਗ ਹੈ ਜੀ, ਜਦੋਂ ਸਾਡੀ ਮਤਲਬ ਇਹ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੋ ਦਿਓ ਸਖਤ ਤੋਂ ਸਖਤ, ਉੱਚ ਉੱਚ ਪੱਧਰੀ ਜਾਂਚ ਹੋਵੇ। ਜਦੋਂ ਸਾਡੀ ਸਰਕਾਰ ਬਣ ਗਈ, ਅਸੀਂ ਐਸ ਟੀ I ਲਾ ਕੇ ਬਹਾ ਕੇ ਇਹਨੂੰ ਉੱਚ ਪੱਧਰੀ ਦੀ ਜਾਂਚ ਕਰਾ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵਾਂਗੇ, ਸਾਡੇ ਭਰਾਵਾਂ ਨੂੰ ਇਨਸਾਫ ਦੇਵਾਂਗੇ।
ਕੋਈ ਆ ਵੀ ਰਿਹਾ ਤੁਹਾਡੇ ਇਸ ਮਾਮਲੇ ਨੂੰ ਲੈ ਕੇ ਜੀ?
ਹਾਂ, ਸਾਡੇ ਸੰਜੇ ਸਿੰਘ ਜਾਂ ਕੇਜਰੀਵਾਲ ਜੀ ਆ ਰਹੇ ਕੱਲ੍ਹ ਨੂੰ ਤੇ ਅਸੀਂ ਉਹ ਪਰਿਵਾਰਾਂ ਨਾਲ ਹਮਦਰਦੀ ਕਰਨ ਜਾਵਾਂਗੇ।